ਜਿਹੜਾ ਪੰਜਾਬ ਦਾ ਫੈਕਟਰੀਆਂ ਵਾਲੇ ਪਾਣੀ ਗੰਦਾ ਕਰਦੇ ਆ, ਉਹਨਾਂ ਲਈ ਰਲ ਕੇ ਆਵਾਜ਼ ਉਠਾਇਆ ਕਰੋ। ਪਿੱਛੇ ਜੇ ਸਾਡਾ ਅਮਿਤੋਜ ਇਕੱਲਾ ਹੀ ਲੱਗਿਆ ਹੋਇਆ, ਅਸੀਂ ਇੱਧਰ ਆ ਗਏ, ਤਾਂ ਉਹਦੀ ਜਿਹੜੀ ਰੀਲ ਬਣੀ ਹੈ ਨਾ, ਉਹਨੂੰ ਸੱਤ ਮਿਲੀਅਨ ਲੋਕਾਂ ਨੇ ਦੇਖਿਆ। ਪਰ ਸੱਤ ਮਿਲੀਅਨ ਤੁਸੀਂ ਆਪ ਵੀ ਪਾ ਦਿਆ ਕਰੋ ਇੱਕ ਰੀਲ ਵੀ ਇਹ ਪਾਣੀ 'ਚ ਗੰਦਗੀ ਬੰਦ ਕਰੋ, ਕਿ ਅੱਗ ਲਾ ਕੇ ਕੰਧ ਤੇ ਬੈਠਣ ਵਾਲਾ ਕੰਮ ਹੈ। ਜ਼ੋਰਦਾਰ ਤਾੜੀ ਜਿਹੜੇ ਲੜ ਰਹੇ ਆ ਪੰਜਾਬ ਤੇ ਪੰਜਾਬੀਆਂ ਲਈ, ਜ਼ੋਰਦਾਰ ਤਾੜੀ। ਉੱਥੇ ਹੀ ਰਵਾਂਗੇ, ਤੁਸੀਂ ਆ ਗਏ, ਸਾਡੀਆਂ ਦੁਆਵਾਂ ਤੁਹਾਡੇ ਨਾਲ ਹੈ। ਜਦ ਤੱਕ ਸਾਰੇ ਗੱਭਰੂ ਉੱਥੋਂ ਆ ਕੇ ਇੱਥੇ ਨਹੀਂ ਵੱਸਦੇ, ਅਸੀਂ ਉੱਥੇ ਹੀ ਰਵਾਂਗੇ ਤੇ ਫੇਰ ਵੀ ਨਹੀਂ ਆਵਾਂਗੇ, ਉੱਥੇ ਹੀ ਰਵਾਂਗੇ। ਉਹ ਸਾਡੀ ਸਰਜ਼ਮੀਨ ਹੈ। ਦੋ ਚੀਜ਼ਾਂ ਯਾਦ ਰੱਖਿਓ, ਸੌ ਘਰ ਬਣਾ ਲਓ, ਦਸ ਕਾਰਾਂ ਲੈ ਲਓ, ਜੀ ਵੈਗਨ ਲੈ ਲਓ, ਸੀ ਵੈਗਨ ਲੈ ਲਓ, ਆਪਦੀ ਪਿੰਡ ਜ਼ਮੀਨ ਨਾ ਵੇਚੋ ਤੇ ਜਿਹੜੇ ਬਜ਼ੁਰਗਾਂ ਦੇ ਗਹਿਣੇ ਆ ਸੋਨਾ ਸਾਂਭ ਕੇ ਰੱਖਿਓ। ਬਹੁਤ ਛੇਤੀ ਇਹ ਕਰੰਸੀ ਬੰਦ ਹੋ ਜਾਣੀ ਹੈ ਕਾਗਜ਼ ਵਾਲੀ, ਬੈਂਕਾਂ ਮੂਹਰੇ ਲਾਈਨਾਂ ਹੀ ਲੱਗ ਜਾਣੀਆਂ। ਸੋ ਆਪਣੀ ਜ਼ਮੀਨ ਨਹੀਂ ਵੇਚਣੀ, ਆਪ ਦਾ ਖਿੱਤਾ ਨਹੀਂ ਛੱਡਣਾ ਜਿਹਦੇ ਪਿੱਛੇ ਸਾਡੇ ਯੋਧਿਆਂ ਨੇ ਹਜ਼ਾਰਾਂ ਸਾਲ ਕੁਰਬਾਨੀਆਂ ਕਰੀਆਂ। ਜ਼ੋਰਦਾਰ ਤਾੜੀ ਉਹਨਾਂ ਸੂਰਵੀਰਾਂ ਦੇ ਨਾਂ ਤੇ। ਲਾ ਸਾਹਿਬ।